ਨੰਗਲ ਦੇ ਕਰੀਬੀ ਪਿੰਡ ਨਿੱਕੂ ਨੰਗਲ ਵਿਖੇ ਇੱਕ ਵਾਰ ਮੁੜ ਤੋਂ ਤੇਂਦੂਏ ਨੇ ਦਸਤਕ ਦਿੱਤੀ ਹੈ, ਜਿਸ ਨੂੰ ਲੈ ਕੇ ਪਿੰਡ ਵਾਸੀਆਂ ਦੇ ਵਿੱਚ ਡਰ ਅਤੇ ਸਹਿਮ ਦਾ ਮਾਹੌਲ ਬਣਿਆ ਹੋਇਆ ਹੈ। ਇਸ ਸੰਬੰਧੀ ਗੱਲਬਾਤ ਕਰਦਿਆਂ ਨਿੱਕੂ ਨੰਗਲ ਨਿਵਾਸੀ ਰਾਮ ਲਾਲ ਨੇ ਦੱਸਿਆ ਕਿ ਇਸ ਵਾਰ ਤੇਂਦੂਏ ਨੇ ਉਸ ਦੇ ਘਰ ਤੋਂ ਹੀ ਬੱਕਰੀ ਨੂੰ ਆਪਣਾ ਸ਼ਿਕਾਰ ਬਣਾਇਆ ਹੈ। ਉਹਨਾਂ ਕਿਹਾ ਕਿ ਜਦੋਂ ਉਹਨਾਂ ਨੂੰ ਇਸ ਸੰਬੰਧੀ ਪਤਾ ਲੱਗਿਆ ਤਾਂ ਉਹਨਾਂ ਨੇ ਰੌਲਾ ਪਾਇਆ, ਜਿਸ ਦੇ ਚੱਲਦੇ ਤੇਂਦੂਆ ਉਹਨਾਂ ਦੀ ਬੱਕਰੀ ਨੂੰ ਛੱਡ ਕੇ ਚਲਾ ਗਿਆ, ਪਰ ਬੱਕਰੀ ਦੀ ਉਦੋਂ ਤੱਕ ਮੌਤ ਹੋ ਚੁੱਕੀ ਸੀ। ਉਹਨਾਂ ਕਿਹਾ ਕਿ ਇਸ ਤੋਂ ਪਹਿਲਾਂ ਵੀ ਬੀਤੀ 23 ਤਰੀਕ ਨੂੰ ਤੇਂਦੂਏ ਵੱਲੋਂ ਉਹਨਾਂ ਦੀ ਇੱਕ ਬੱਕਰੀ ਨੂੰ ਆਪਣਾ ਸ਼ਿਕਾਰ ਬਣਾਇਆ ਗਿਆ ਸੀ। ਇਸ ਘਟਨਾ ਦਾ ਪਤਾ ਚੱਲਦਿਆਂ ਹੀ ਜੰਗਲੀ ਜੀਵ ਵਿਭਾਗ ਦੀ ਟੀਮ ਮੌਕੇ ਉੱਤੇ ਪਹੁੰਚੀ, ਜਿਨ੍ਹਾਂ ਵੱਲੋਂ ਮੌਕੇ ਉੱਤੇ ਪਹੁੰਚ ਕੇ ਹਾਲਾਤਾਂ ਦਾ ਜਾਇਜ਼ਾ ਲਿਆ ਗਿਆ ਤੇ ਗੱਲਬਾਤ ਕਰਦੇ ਉਹਨਾਂ ਦੱਸਿਆ ਕਿ ਇਸ ਤੇਂਦੂ ਨੂੰ ਕਾਬੂ ਕਰਨ ਦੇ ਲਈ ਵਿਭਾਗ ਵੱਲੋਂ ਪਿੰਡ ਦੇ ਵਿੱਚ ਇੱਕ ਪਿੰਜਰਾ ਲਗਾਇਆ ਜਾ ਰਿਹਾ ਹੈ। ਇਸ ਤੋਂ ਪਹਿਲਾਂ ਵੀ ਇੱਕ ਪਿੰਜਰਾ ਤਲਵਾੜਾ ਪਿੰਡ ਦੇ ਵਿੱਚ ਲਗਾਇਆ ਜਾ ਚੁੱਕਿਆ ਹੈ। ਉਹਨਾਂ ਸਥਾਨਕ ਵਾਸੀਆਂ ਨੂੰ ਅਪੀਲ ਕੀਤੀ ਹੈ ਕਿ ਆਪਣੇ ਘਰਾਂ ਦੀਆਂ ਲਾਈਟਾਂ ਜਗਾ ਕੇ ਰੱਖਣ ਤੇ ਘਰ ਤੋਂ ਬਾਹਰ ਜਾਣ ਸਮੇਂ ਆਪਣੇ ਹੱਥ ਦੇ ਵਿੱਚ ਕੋਈ ਡੰਡਾ ਵਗੈਰਾ ਜ਼ਰੂਰ ਰੱਖਣ। ਉਹਨਾਂ ਦੱਸਿਆ ਕਿ ਮਰੀ ਹੋਈ ਬੱਕਰੀ ਦਾ ਪੋਸਟਮਾਰਟਮ ਕਰਵਾ ਕੇ ਰਿਪੋਰਟ ਉੱਚ ਅਧਿਕਾਰੀਆਂ ਨੂੰ ਭੇਜੀ ਜਾਵੇਗੀ, ਜਿਸ ਤੋਂ ਬਾਅਦ ਪੀੜਤ ਨੂੰ ਮੁਆਵਜ਼ਾ ਪ੍ਰਾਪਤ ਹੋਵੇਗਾ। ਵੇਖੋ Nangalcityupdate ਲਈ ਅਵਿਨਾਸ਼ ਸ਼ਰਮਾ ਦੀ ਰਿਪੋਰਟ।
ਨਾਮ ਬੋਲੋ।
ਰਾਮ ਲਾਲ ਮੇਰਾ ਨਾਮ ਹੈ।
ਰਾਮ ਲਾਲ, ਦੱਸੋ ਕੀ ਕਹਿਣਾ ਚਾਹੁੰਦੇ ਹੋ? ਪਤਾ ਲੱਗਿਆ ਤੁਹਾਡੇ ਤੇਂਦੂਆ ਬੱਕਰੀ ਖਾ ਗਿਆ।
ਮੇਰੀ ਇੱਕ 23 ਤਰੀਕ ਨੂੰ ਬੱਕਰੀ ਖਾਧੀ ਹੈ ਜੀ ਰੋਡ ਦੇ ਕੰਢੇ ਤੇ। ਅੱਜ ਤਾਂ ਮੇਰੇ ਘਰ ਦੇ ਵਿੱਚੋਂ ਹੀ, ਕੱਲ੍ਹ ਬੱਕਰੀ ਮੇਰੇ ਘਰ ਦੇ ਵਿੱਚ ਸ਼ਾਮੀ 7:15 ਵਜੇ ਮੇਰੇ ਬਾਥਰੂਮ ਦੇ ਕੋਲ ਤੇ ਬੱਕਰੀ ਚੁੱਕ ਕੇ ਲੈ ਗਿਆ। ਫਿਰ ਅੱਗੇ ਜਾ ਕੇ ਤਾੜਾ ਤੂੜਾ ਅਸੀਂ ਮਾਰੀਆਂ, ਰੌਲਾ ਰੌਲਾ ਪਾਇਆ ਤਾਂ ਫਿਰ ਉਹ ਛੱਡ ਕੇ ਚੱਲ ਗਿਆ ਜੀ। ਤਾਂ ਬੱਕਰੀ ਇਸ ਵੇਲੇ ਮੇਰੇ ਕੋਲ ਹੈ। ਤਾਂ ਹੁਣ ਮੈਂ ਇਹੀ ਸਰ ਇਹਨਾਂ ਤੇ ਚਾਹੁੰਦਾ ਵੀ ਮੈਨੂੰ ਕੁਛ ਮਿਲ ਜਾਵੇ।
ਤੁਸੀਂ ਕੰਮ ਕੀ ਕਰਦੇ ਹੋ ਤੁਸੀਂ?
ਮੈਂ ਦਿਹਾੜੀ ਦੂੜੀ ਕਰਦਾ ਤਾ ਜੀ, ਹੁਣ ਮੈਨੂੰ 7 ਸਾਲ ਹੋ ਗਏ ਜੀ, ਮੇਰਾ ਕੈਂਸਰ ਹੋ ਗਿਆ ਤਾ ਜੀ। ਕੈਂਸਰ ਦੇ ਬਾਅਦ ਮੈਂ ਫਿਰ ਦਿਹਾੜੀ ਦੂੜੀ ਕਰਨੀ ਛੱਡਤੀ ਵੀ ਮੈਨੂੰ ਨਾਂਹ ਦਿੱਤੀ ਡਾਕਟਰ ਨੇ ਵੀ ਸਿਰਫ ਵਜਨ ਨਹੀਂ ਚੱਕਣਾ। ਬਾਕੀ ਮੇਰਾ ਇਹੀ ਬਿਜ਼ਨਸ ਹੈ ਹੁਣ ਚਲਾਇਆ ਵਾ ਆਪਣਾ, ਰੋਟੀ ਰਾਗ ਆਪਣਾ। ਹਾਂਜੀ।
ਕਿੰਨੀਆਂ ਬੱਕਰੀਆਂ ਤੁਹਾਡੇ ਕੋਲ?
ਬੱਕਰੀਆਂ ਮੇਰੇ ਕੋਲ ਪੰਜ ਛੇ ਬੱਕਰੀਆਂ ਹੈ ਜੀ, ਤਾਂ ਬਾਕੀ ਛੇਲੂ ਹੈ ਜੀ। ਹਾਂਜੀ।
ਤੇ ਮਤਲਬ ਤੁਹਾਡਾ ਰੋਜ਼ਗਾਰ ਦਾ ਇਹੀ ਕੰਮ ਸੀ?
ਇਹੀ ਕੰਮ ਹੈ ਜੀ ਮੇਰਾ ਰੁਜ਼ਗਾਰ ਦਾ। ਮੈਂ ਦਿਹਾੜੀ ਨਹੀਂ ਕਰ ਸਕਦਾ, ਤਾਂ ਨਾ ਮੈਨੂੰ ਡਾਕਟਰ ਨੇ ਨਾਂਹ ਦਿੱਤੀ ਵੀ।
ਤੇ ਤੁਹਾਨੂੰ ਮਹਿਕਮੇ ਨੇ ਇੱਕ ਆਸ਼ਵਾਸਨ ਦਿਲਾਇਆ ਕਿ ਹਾਂ ਵੀ ਕੋਈ ਮੁਆਵਜ਼ਾ ਦਿਲਾਉਣਗੇ ਤੁਹਾਨੂੰ?
ਹਾਂਜੀ, ਇਹਨਾਂ ਨੇ ਪਹਿਲਾਂ ਵੀ ਮੇਰਾ ਇੱਕ ਚੱਕਿਆ ਤਾ ਜੀ ਤੇਂਦੂਏ ਨੇ, ਤਾਂ ਇਹਨੇ ਬਹੁਤ ਮਦਦ ਕਰਕੇ ਮੈਨੂੰ ਸਹਾਇਤਾ ਕੀਤੀ ਮੇਰੀ ਹੈਗੀ, ਮੈਨੂੰ ਜੋ ਵੀ ਮਿਲਣਾ ਚਾਹੀਦਾ ਤਾਂ ਮੈਨੂੰ ਮਿਲਿਆ ਜੀ। ਹਾਂਜੀ, ਬਹੁਤ ਵਧੀਆ ਕੰਮ ਕਰ ਰਿਹਾ, ਉੱਦਾਂ ਨਹੀਂ ਹੈ ਜੀ, ਬਹੁਤ ਵਧੀਆ ਕੰਮ ਕਰ ਰਿਹਾ ਹੈ। ਹਾਂਜੀ।
ਨਾਮ ਬੋਲੋ।
ਰਜਿੰਦਰ ਕੌਰ।
ਰਜਿੰਦਰ, ਦੱਸੋ ਕੀ ਕਹਿਣਾ ਚਾਹੁੰਦੇ ਹੋ? ਉੱਥੇ ਬੱਕਰੀਆਂ ਤੁਹਾਡਾ ਤੇਂਦੂਆ ਲੈ ਗਿਆ ਚੁੱਕ ਕੇ, ਕੀ ਕਹਿਣਾ ਚਾਹੁੰਦੇ ਹੋ?
ਸਾਨੂੰ ਡਰ ਬਹੁਤ ਹੈ, ਇੱਥੇ ਨਾਲ ਤੇ ਹੀ ਲੈ ਜਾਂਦਾ ਚੱਕ ਕੇ। ਅਸੀਂ ਤਿੰਨ ਤਿੰਨ ਚਾਰ ਚਾਰ ਜਣੇ ਹੁੰਦੇ ਇਕੱਠੇ, ਬੱਕਰੀਆਂ ਚਾਰਦੇ, ਵਿੱਚ ਤੇ ਹੀ ਲੈ ਜਾਂਦਾ ਜਿਹਦੇ ਚੱਕ ਕੇ, ਪਤਾ ਵੀ ਨਹੀਂ ਲੱਗਣ ਦਿੰਦਾ ਹੈਗਾ।
ਜਦ ਕੱਲ੍ਹ ਲੈ ਗਿਆ, ਤੁਹਾਨੂੰ ਪਤਾ ਲੱਗਿਆ ਸੀਗਾ ਵੀ ਤੇਂਦੂਆ?
ਮਾੜਾ ਜਿਹਾ ਲੱਗਿਆ ਪਤਾ, ਪਰ ਜ਼ਿਆਦਾ ਨਹੀਂ ਲੱਗਿਆ ਹੈਗਾ। ਹਾਂਜੀ, ਜਿਹੜਾ 23 ਤਰੀਕ ਨੂੰ ਚੱਕਿਆ, ਉਹਦਾ ਪਤਾ ਲੱਗਿਆ ਤਾ ਸਾਨੂੰ।
ਉਹਦਾ ਪਤਾ ਲੱਗਿਆ ਸੀ।
ਹਾਂਜੀ।
ਤੇ ਕਿੱਡਾ ਕੁ ਬੜਾ ਤੇਂਦੂਆ ਸੀ, ਦੇਖਿਆ ਤੁਸੀਂ ਤੇਂਦੂਆ?
ਉਹ 6-7 ਫੁੱਟ ਦਾ ਤਾ ਜਿਹੜਾ 23 ਤਰੀਕ ਨੂੰ ਚੱਕਿਆ ਜੀ ਨਾ ਸਾਡੀ ਬੱਕਰੀ। ਹਾਂਜੀ, ਕੱਲ੍ਹ ਵਾਲੇ ਦਾ ਨਹੀਂ ਇੰਨਾ ਪਤਾ ਲੱਗਿਆ ਹੈਗਾ।
ਤੇ ਹੁਣ ਤੁਹਾਡੇ ਬੱਚਿਆਂ ਦਾ ਡਰ ਨਹੀਂ ਲੱਗਦਾ ਫਿਰ?
ਹਾਂਜੀ, ਬੱਚਿਆਂ ਦਾ ਡਰ ਹੈ। ਸਾਰੀ ਰਾਤ ਲਾਈਟ ਬਾਲ ਕੇ ਰੱਖੀ ਅਸੀਂ, ਇੱਥੇ ਬਾਹਰ ਸੁੱਤੇ ਵੇ ਤੇ ਬੱਚੇ ਅੰਦਰ ਸੁੱਤੇ ਤੇ। ਫਿਰ ਹੁਣ ਡਰ ਤਾਂ ਹੈਗਾ, ਹੁਣ ਰੱਖੇ ਵੇ ਜਾਨਵਰ ਤਾਂ ਹੁਣ ਸਾਂਭ ਸੂੰਭ ਤਾਂ ਕਰਨੀ ਪੈਣੀ, ਚਾਰਨੀ ਤਾਂ ਪੈਣੀ ਹੈ ਜੀ ਕਿਤੇ।
ਵਿਭਾਗ ਪੂਰੀ ਮੁਸਤੈਦੀ ਦੇ ਨਾਲ ਕਾਰਵਾਈ ਕਰ ਰਿਹਾ ਜੀ। ਪੂਰੀ ਜੱਦੋ-ਜਹਿਦ ਨਾਲ ਮਹਿਕਮਾ ਆਪਣੀ ਕਾਰਵਾਈ ਕਰ ਰਿਹਾ ਜੀ, ਘੁੰਮ ਫਿਰ ਰਿਹਾ ਹੈ ਤਾਂ ਕਿ ਤੇਂਦੂਏ ਨੂੰ ਫੜਿਆ ਜਾਵੇ, ਕਿਉਂਕਿ ਹਿਮਾਚਲ ਵੀ ਨਾਲ ਲੱਗਦਾ ਹੈ, ਉੱਧਰੋਂ ਵੀ ਤੇਂਦੂਆ ਘੁੰਮ ਕੇ ਇੱਧਰ ਜੰਗਲ 'ਚ ਆ ਜਾਂਦਾ। ਜੰਗਲ ਕਾਫੀ ਵੱਡਾ ਜੰਗਲ ਹੋਣ ਕਰਕੇ ਇਹ ਤਾਂ ਪਤਾ ਨਹੀਂ ਹਜੇ ਚੱਲ ਰਿਹਾ ਵੀ ਕਿਹੜੀ ਥਾਂ 'ਤੇ ਅਟੈਕ ਕਰ ਰਿਹਾ।
ਤੇ ਸਰ, ਹੁਣ ਫੜਨ ਵਾਸਤੇ ਕਿਆ ਕਾਰਵਾਈ ਚੱਲ ਰਹੀ ਹੈ?
ਅਸੀਂ ਹੁਣ ਇੱਥੇ ਪਿੰਜਰਾ ਲਗਾ ਰਹੇ ਹਾਂ ਜੀ। ਪਹਿਲਾਂ ਵੀ ਇੱਥੋਂ ਖਬਰ ਆਈ ਸੀਗੀ ਤੇਂਦੂਏ ਦੀ ਵੀ ਤੇਂਦੂਆ ਇੱਥੇ ਫਿਰਿਆ। ਅਸੀਂ ਆਹ ਨਾਲ ਦੇ ਪਿੰਡ ਤਲਵਾੜੇ ਪਿੰਜਰਾ ਲਾਇਆ ਵਾ ਏ ਤੇ ਇੱਕ ਪਿੰਜਰਾ ਇੱਥੇ ਲਗਾਵਾਂਗੇ ਹੁਣ।
ਤੇ ਸਰ, ਜਿਹੜਾ ਬੰਦੇ ਦਾ, ਗਰੀਬ ਬੰਦਾ ਨੁਕਸਾਨ ਹੋ ਗਿਆ, ਮਹਿਕਮਾ ਕੋਈ ਭਰਪਾਈ ਵਾਸਤੇ ਵੀ ਕਾਰਵਾਈ ਕਰੂਗਾ?
ਬਿਲਕੁਲ ਜੀ, ਇਹਦਾ ਪੋਸਟਮਾਰਟਮ ਕਰਵਾ ਕੇ ਬੱਕਰੀ ਦਾ, ਇਹਦਾ ਮੁਆਵਜ਼ੇ ਲਈ ਅਸੀਂ ਅੱਗੇ ਭੇਜਾਂਗੇ ਉੱਚ ਅਧਿਕਾਰੀਆਂ ਨੂੰ, ਉੱਚ ਅਧਿਕਾਰੀਆਂ ਤੋਂ ਪਾਸ ਹੋ ਕੇ ਫਿਰ ਆ ਜਾਏਗਾ, ਇਹਨਾਂ ਨੂੰ ਮੁਆਵਜ਼ਾ ਮਿਲ ਜਾਏਗਾ।
ਤੇ ਸਰ, ਲੱਗਦਾ ਕਿ ਜਿਹੜਾ ਇਹ ਤੇਂਦੂਏ ਦਾ ਹੀ ਸ਼ਿਕਾਰ ਕੀਤਾ ਗਿਆ, ਤੇਂਦੂਏ ਨੇ ਕੀਤਾ ਇਹਦਾ, ਕੀ ਲੱਗਦਾ ਤੁਹਾਨੂੰ?
ਹਾਂ, ਬਿਲਕੁਲ ਤੇਂਦੂਏ ਦਾ ਹੀ ਸ਼ਿਕਾਰ ਹੋਇਆ ਹੈ ਬੱਚਾ ਜੀ।
ਤੇਂਦੂਏ ਨੇ ਕੀਤਾ?
ਹਾਂਜੀ।
ਹਾਂ ਹਾਂ। ਤੇ ਤੇਂਦੂਆ ਲੱਗਦਾ ਕਿ ਪੂਰਾ ਭਰ ਜਵਾਨੀ 'ਚ ਹੋਊਗਾ ਜਾਂ ਬੱਚਾ ਲੱਗਦਾ ਕਿ ਕੀ ਲੱਗਦਾ?
ਤੇਂਦੂਆ ਫਿਲਹਾਲ ਤਾਂ ਬੱਚਾ ਹੀ ਲੱਗਦਾ ਜੀ, ਕਿਉਂਕਿ ਅਸੀਂ ਤਾਂ ਖੁਦ ਦੇਖਿਆ ਨਹੀਂ ਹੈਗਾ, ਇਹਨਾਂ ਦੇ ਦੱਸਣ ਦੇ ਮੁਤਾਬਕ ਵੀ ਬੱਚਾ ਹੀ ਹੈ ਹਜੇ ਤੇਂਦੂਆ।
ਸਰ, ਕੀ ਅਪੀਲ ਲੋਕਾਂ ਨੂੰ ਕਰੋਗੇ? ਕਿਉਂਕਿ ਜੇ ਤੇ
ਲੋਕਾਂ ਨੂੰ ਅਸੀਂ ਅਪੀਲ ਇਹੀ ਕਰਦੇ ਵੀ ਆਪਣੇ ਘਰ ਦੀਆਂ ਲਾਈਟਾਂ ਬਾਲ ਕੇ ਰੱਖਣ, ਜੇਕਰ ਬਾਹਰ ਅੰਦਰ ਵੀ ਜਾਣਾ, ਹੱਥ ਦੇ ਵਿੱਚ ਸੋਟੀ ਵਗੈਰਾ ਜ਼ਰੂਰ ਰੱਖਣ। ਬਾਕੀ ਸਾਡੀ ਵੀ ਗਸ਼ਤ ਦਿਨ ਰਾਤ ਜਾਰੀ ਹੈ ਜੀ।
ਤੇ ਸਰ, ਕੈਮਰੇ ਕੂਮਰੇ ਵੀ ਲਗਾਏ ਜਾਊਗੇ ਕਿ ਨਾਈਟ ਵਿਜ਼ਨ ਕੈਮਰੇ ਜਿਹੜੇ ਹੁੰਦੇ ਆ ਤੇ?
ਉਹ ਉੱਚ ਅਧਿਕਾਰੀਆਂ ਦੇ ਮੁਤਾਬਕ ਜਿੱਦਾਂ ਉਹ ਕਹਿਣਗੇ, ਅਸੀਂ ਉੱਦਾਂ ਕਰਾਂਗੇ ਜੀ।